ਸੂਰਬੀਰ ਬਚਨ ਕੇ ਬਲੀ। ਮਹਾਰਾਜਾ ਰਣਜੀਤ ਸਿੰਘ ਇੱਕ ਵਾਰ ਲੰਘ ਰਹੇ ਸਨ ਕਿਸੇ ਪਾਸਿਓਂ ਦੀ। ਉਹਨਾਂ ਨੇ ਕੀ ਵੇਖਿਆ ਕਿ ਹਰੀ ਸਿੰਘ ਨਲੂਆ ਆਪਣੀ ਤਲਵਾਰ ਦੇ ਜੌਹਰ ਵਿਖਾ ਰਿਹਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੇਖ ਕੇ ਬਹੁਤ ਹੈਰਾਨ ਹੋਇਆ, ਕਿਉਂਕਿ ਇੰਨੀ ਕਮਾਲ ਦੀ ਤਲਵਾਰਬਾਜ਼ੀ। ਉਸ ਨੇ ਸੋਚਿਆ ਕਿ ਇਸ ਦੀ ਪਰਖ ਲਈਏ, ਪਰਖ ਲੈ ਕੇ ਜੇ ਇਹ ਪਰਖ ਦੇ ਵਿੱਚੋਂ ਪਾਸ ਹੋ ਜਾਂਦਾ ਹੈ ਤੇ ਇਸ ਨੂੰ ਮੈਂ ਆਪਣਾ ਅੰਗ ਰਕਸ਼ਕ ਰੱਖ ਲੈਨਾ। ਤੇ ਅੰਗ ਰਕਸ਼ਕ ਰੱਖਿਆ। ਇਤਿਹਾਸਕਾਰ ਕਹਿੰਦੇ ਨੇ, ਪਹਿਲਾਂ ਪਰਖ ਕੀ ਲਈ ਗਈ, ਇੱਕ ਮੰਜੀ ਥੱਲੇ ਕਾਂ ਛੱਡਿਆ, ਸਮਾਂ ਦੇ ਦਿੱਤਾ ਗਿਆ ਕਿ ਇਹ ਸਮੇਂ ਤੋਂ ਪਹਿਲਾਂ ਜਿਹੜਾ ਕਾਂ ਹੈ ਮੰਜੀ ਥੱਲੋਂ ਉੱਡ ਨਾ ਸਕੇ। ਦੋ ਤਲਵਾਰਾਂ ਹਰੀ ਸਿੰਘ ਨਲੂਏ ਨੂੰ ਦੇ ਦਿੱਤੀਆਂ ਗਈਆਂ ਹੱਥਾਂ ਦੇ ਵਿੱਚ, ਦੋਨਾਂ ਹੱਥਾਂ ਦੇ ਵਿੱਚ ਤਲਵਾਰਾਂ ਫੜੀਆਂ ਨੇ। ਕਿਤੇ ਕਿਹੋ ਜਿਹੀ ਤਲਵਾਰਬਾਜ਼ੀ ਸੀ ਹਰੀ ਸਿੰਘ ਨਲੂਏ ਦੀ ਕਿ ਉਹ ਕਾਂ ਜਿਹੜਾ ਮੰਜੀ ਥੱਲਿਓਂ ਉੱਡ ਨਹੀਂ ਸਕਿਆ, ਮੰਜੀ ਥੱਲਿਓਂ ਉੱਡ ਨਹੀਂ ਸਕਿਆ ਉਹ ਕਾਂ। ਕਿਤੇ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਨੂੰ ਆਪਣਾ ਅੰਗ ਰਕਸ਼ਕ ਰੱਖਿਆ। ਕਾਫੀ ਸਮਾਂ ਬੀਤਿਆ। ਕਿਤੇ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਇੱਕ ਦਿਨ ਸ਼ਿਕਾਰ ਖੇਡਣ ਜਾਂਦਾ ਹੈ ਤੇ ਨਾਲ ਹੀ ਹਰੀ ਸਿੰਘ ਨਲੂਆ ਜਾਂਦਾ ਹੈ। ਘੋੜੇ ਤੇ ਚੜ੍ਹਿਆ, ਮੂਹਰੇ ਸ਼ੇਰ ਆ ਜਾਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਨੇ ਬੰਦੂਕ ਕੱਢੀ ਤੇ ਨਿਸ਼ਾਨਾ ਬਣਾਇਆ ਉਸ ਸ਼ੇਰ ਦਾ। ਤੇ ਹਰੀ ਸਿੰਘ ਨਲੂਆ ਕਹਿਣ ਲੱਗਾ, ਮਹਾਰਾਜ, ਜੇ ਤੂੰ ਚਾਹਵੇਂ ਇਸ ਸ਼ੇਰ ਦੇ ਨਾਲ ਮੈਂ ਮੁਕਾਬਲਾ ਕਰ ਲਵਾਂ, ਜੇ ਹਾਰ ਗਿਆ ਮੈਂ, ਫੇਰ ਬੇਸ਼ੱਕ ਭਾਵੇਂ ਇਸ ਨੂੰ ਗੋਲੀ ਮਾਰ ਦਈਂ। ਜੇ ਮੈਂ ਇਸ ਸ਼ੇਰ ਤੋਂ ਹਾਰ ਗਿਆ, ਫੇਰ ਬੇਸ਼ੱਕ ਭਾਵੇਂ ਇਸ ਨੂੰ ਗੋਲੀ ਮਾਰ ਦਈਂ। ਇਹ ਨੇ ਯੋਧਿਆਂ ਦੀਆਂ ਗੱਲਾਂ। ਸਿੱਖ ਇਤਿਹਾਸ ਦੇ ਵਿੱਚ ਇਹੋ ਜਿਹੇ ਸਿੱਖ ਵੀ ਹੋਏ ਨੇ, ਐਡੇ ਮਹਾਂਵੀਰ ਯੋਧੇ ਹੋਏ ਨੇ, ਸੂਰਬੀਰ ਬਚਨ ਕੇ ਬਲੀ, ਜੋ ਕਹਿੰਦੇ ਸਨ ਉਹ ਕਰਕੇ ਵੀ ਵਿਖਾਉਂਦੇ ਸਨ। ਅੱਜ ਕੱਲ੍ਹ ਸਾਡੀ ਨੌਜਵਾਨੀ ਕਿੱਧਰ ਜਾ ਰਹੀ ਹੈ? ਨਸ਼ਿਆਂ ਵੱਲ, ਚਿੱਟੇ ਵੱਲ, ਟੀਕੇ ਲਾਉਂਦੇ ਨੇ। ਪਰ ਐਡੇ ਬਲਵਾਨ ਸਨ, ਐਡਾ ਯੋਧਾ ਸੀ ਹਰੀ ਸਿੰਘ ਨਲੂਆ, ਕਿਤੇ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਅੱਖਾਂ ਨਾਲ ਜਦੋਂ ਇਸ਼ਾਰਾ ਕਰਨ ਦੀ ਦੇਰ ਸੀ ਤੇ ਘੋੜੇ ਤੋਂ ਥੱਲੇ ਉਤਰਿਆ ਤੇ ਜਾ ਕੇ ਸ਼ੇਰ ਦਾ ਜਬਾੜਾ ਫੜ ਲਿਆ। ਕਿਤੇ ਕਿਹੋ ਜਿਹਾ ਸ਼ੇਰ ਦੇ ਨਾਲ ਮੁਕਾਬਲਾ ਕੀਤਾ, ਸ਼ੇਰ ਦੇ ਨਾਲ ਮੁਕਾਬਲਾ ਕੀਤਾ। ਡਿਸਕਵਰੀ ਚੈਨਲ ਤੇ ਆਪ ਤੁਸੀਂ ਦੇਖਦੇ ਹੋ ਕਿ ਸ਼ੇਰ ਜਿਸ ਸ਼ਿਕਾਰ ਨੂੰ ਫੜ ਲਵੇ, ਭਾਵੇਂ ਉਹ ਵੱਡੇ ਵੱਡੇ ਹਾਥੀ ਹੋਣ, ਭਾਵੇਂ ਵੱਡੇ ਵੱਡੇ ਪਸ਼ੂ ਹੋਣ, ਸ਼ੇਰ ਇੱਕ ਵਾਰ ਫੜ ਲਵੇ, ਫਿਰ ਉਹਦਾ ਵਾਰ ਸੁੱਕਾ ਨਹੀਂ ਜਾਂਦਾ।
ਤੇ ਹਰੀ ਸਿੰਘ ਨਲੂਏ ਨੇ ਘੋੜੇ ਤੋਂ ਛਾਲ ਮਾਰੀ, ਜਾ ਕੇ ਸ਼ੇਰ ਨੂੰ ਦਬੋਚ ਲਿਆ ਤੇ ਜਬਾੜਾ ਫੜ ਕੇ ਇਸ ਤਰ੍ਹਾਂ ਪਾੜ ਦਿੱਤਾ। ਤੇ ਇਤਿਹਾਸਕਾਰ ਕਹਿੰਦੇ ਨੇ ਸ਼ੇਰ ਦੇ ਜਬਾੜੇ ਦਾ ਪ੍ਰੈਸ਼ਰ 996 ਪਰ ਸਕੁਏਅਰ ਇੰਚ ਦਾ ਪ੍ਰੈਸ਼ਰ ਸ਼ੇਰ ਦੇ ਜਬਾੜੇ ਦਾ ਹੁੰਦਾ ਹੈ। ਕਿੰਨੀ ਤਾਕਤ ਹੋਏਗੀ, ਕਿੰਨਾ ਬਲ ਹੋਏਗਾ ਬਾਹਾਂ ਦੇ ਵਿੱਚ। ਤੇ ਹਰੀ ਸਿੰਘ ਨਲੂਏ ਇਸ ਤਰ੍ਹਾਂ ਜਦੋਂ ਮੁਕਾਬਲਾ ਕਰਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਅਸ਼ ਅਸ਼ ਕਰ ਉੱਠਦਾ ਹੈ ਤੇ ਬੜੇ ਕੀਮਤੀ ਤੋਹਫਿਆਂ ਦੇ ਨਾਲ ਨਵਾਜਦਾ ਹੈ ਇਸ ਨੂੰ। ਇਹ ਯੋਧਿਆਂ ਦੀਆਂ ਗੱਲਾਂ ਨੇ, ਸੂਰਬੀਰ ਬਚਨ ਕੇ ਬਲੀ।